ਮਾਂ ਗੁਜਰੀ ਦੇ ਪੋਤੇ ਬੇਟੇ ਕਲਗੀਆਂ ਵਾਲੇ ਗੁਰਦੇ ਨੇ, ਠੰਡੇ ਬੁਰਜ ਦੇ ਵਿੱਚੋਂ ਧਰਮੀ ਨਾਲ ਸਿਪਾਹੀਆਂ ਤੁਰਦੇ ਨੇ।
ਮਹਾਕਾਲ ਦੀ ਬੇਟੀ ਵਿਆਹੁਣੀ ਸੱਦਾ ਆਇਆ ਚੰਡਾਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।
ਓ ਮਾਂ ਗੁਜਰੀ ਦੇ ਪੋਤੇ ਬੇਟੇ ਕਲਗੀਆਂ ਵਾਲੇ ਗੁਰਦੇ ਨੇ, ਠੰਡੇ ਬੁਰਜ ਦੇ ਵਿੱਚੋਂ ਧਰਮੀ ਨਾਲ ਸਿਪਾਹੀਆਂ ਤੁਰਦੇ ਨੇ।
ਮਹਾਕਾਲ ਦੀ ਬੇਟੀ ਵਿਆਹੁਣੀ ਸੱਦਾ ਆਇਆ ਚੰਡਾਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।
ਹੋ ਵਿੱਚ ਕਚਹਿਰੀ ਸਾਹਿਬਜ਼ਾਦਿਆਂ ਜਾ ਕੇ ਫਤਿਹ ਬੁਲਾਈਏ, ਸੂਬਾ ਸੜਕੇ ਕੋਲੇ ਹੋ ਗਿਆ ਮੱਥੇ ਤਿਉੜੀ ਪਾਈਏ।
ਅੱਗ ਲੱਗੀ ਤੇ ਸੜੇ ਕੱਪੜੇ ਵੇਖ ਹੌਸਲਾ ਲਾਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।
ਹੋ ਬੈਠਾ ਸੂਬਾ ਰਾਜ ਗੱਦੀ ਤੇ ਵਾਂਗ ਜਵਾਲਾ ਭੜਕੇ ਓ, ਧਮਕੀਆਂ ਨਾਲ ਡਰਾਉਣਾ ਚਾਹੁੰਦਾ ਬਿਜਲੀ ਵਾਂਗੂ ਕੜਕੇ ਓ।
ਧਰਮ ਖਰੀਦਣ ਦੇ ਲਈ ਉਥੇ ਝੁਰਮਟ ਪਿਆ ਦਲਾਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।
ਓ ਜ਼ਾਲਮ ਆਖੇ ਮਾਰ ਚਪੇੜਾਂ, ਜ਼ਾਲਮ ਆਖੇ ਮਾਰ ਚਪੇੜਾਂ, ਦੰਦ ਤੁਹਾਡੇ ਖੇੜਾਂ ਮੈਂ, ਮਾਰ ਕੋਰੜੇ ਜਿਸਮ ਦੇ ਉੱਤੋਂ ਸਾਰੀ ਖੱਲ ਉਧੇੜਾਂ ਮੈਂ।
ਸਿੱਖੀ ਖਤਮ ਕਰਾਂ ਮੈਂ ਵੱਟ ਕੇ ਵਾਣ ਤੁਹਾਡੇ ਵਾਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।
ਹੋ ਚਾਰ ਚਰਖੜੀ ਮਾਸ ਬੋਟੀਆਂ ਨਾਲ ਜਮੂਰਾਂ ਤੋੜਦਿਆਂ, ਜੇਕਰ ਮੋਮਨ ਬਣ ਜਾਵੋ ਤਾਂ ਮੈਂ ਤੁਹਾਨੂੰ ਛੋੜ ਦਿਆਂ।
ਪੜੋ ਨਮਾਜ਼ ਨਬੀ ਦੀ ਦੋਵੇਂ ਇਰਾਦਾ ਬਦਲ ਖਿਆਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।
ਹੋ ਪਿਤਾ ਤੁਹਾਡਾ ਗਿਆ ਪਕੜਿਆ, ਪਿਤਾ ਤੁਹਾਡਾ ਗਿਆ ਪਕੜਿਆ, ਖਤਮ ਹੋਏ ਸਿੰਘ ਸਾਰੇ ਨੇ, ਵੀਰ ਤੁਹਾਡੇ ਵੱਡੇ ਦੋਵੇਂ ਕੱਲ ਚਮਕੌਰ ਚ ਮਾਰੇ ਨੇ।
ਇੱਥੇ ਤੁਹਾਡਾ ਕੌਣ ਜੇ ਦਰਦੀ ਮਾਰੂ ਮੰਦੜੇ ਹਾਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।
ਓ ਸੂਬੇ ਅੱਗੇ ਸਾਹਿਬਜ਼ਾਦੇ ਵਾਂਗ ਸ਼ੇਰ ਦੇ ਗੱਜੇ ਨੇ, ਜੋਰਾਵਰ ਸਿੰਘ ਕਹੇ ਮੌਤ ਦੇ ਦਾਈ ਅਸਾਂ ਨੇ ਬੱਦੇ ਨੇ।
ਸਿੱਖੀ ਛੱਡ ਕੇ ਤੁਰਕ ਨਹੀਂ ਹੋਣਾ ਇਹ ਜਵਾਬ ਸਵਾਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।
ਓ ਦੁਸ਼ਟ ਦਮਨ ਦੇ ਬੇਟਿਆਂ ਉੱਤੇ ਸੂਬਿਆ ਰੋਬ ਤੁਹਾਡਾ ਕੀ, ਖੰਡੇ ਵਿੱਚੋਂ ਜਨਮ ਲਿਆ ਏ ਮੌਤ ਵਿਗਾੜੂ ਸਾਡਾ ਕੀ।
ਦਸਵੇਂ ਗੁਰ ਤੋਂ ਅੰਮ੍ਰਿਤ ਛਕਿਆ ਪੀਰ ਜਟਿਲੋਂ ਕਾਲਾਂ ਦਾ, ਵਿੱਚ ਕਚਹਿਰੀ ਜੋੜਾ ਪਹੁੰਚਿਆ ਕਲਗੀ ਧਰਦਿਆਂ ਲਾਲਾਂ ਦਾ।